ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਾਂ ਨੂੰ ਆਇਆ ਸੀ ਕੰਮ ਕਿਤੇ ਪਾਸੇ ਨਾਲ ਦੇ ਪਿੰਡ 'ਚ।
ਸਮਾਲ ਵਾਲੀ ਤਾਂ ਨਹੀਂ?
ਇਹ ਕੰਮ ਆਪਾਂ ਪਹਿਲਾਂ ਪੁਰਾਣਾ ਕੀਤਾ ਸੀ ਜੀ। ਇਹ ਆ ਬਾਥਰੂਮ ਲੱਗਾ ਵਾ ਤੇ ਇਹ ਟਾਇਲ ਨਾ ਥੱਲੇ ਮਤਲਬ ਕਿ ਕੋਈ ਪੈਪ ਪੂਪ ਇਹਦਾ ਲੀਕ ਹੋ ਗਿਆ ਸੀ, ਉਹਦੇ ਕਰਕੇ ਟਾਇਲ ਬਹਿ ਗਈ। ਤੇ ਇਸ ਕਰਕੇ ਆਪਾਂ ਦੁਬਾਰਾ ਪੁੱਟ ਕੇ ਲਾਉਣੀ ਆ। ਤੇ ਟਾਇਲ ਆਪਣੀ ਜਿਹੜੀ ਕੋਈ ਥੋੜ੍ਹੀ ਬਹੁਤੀ ਪੁੱਟਣ ਵਾਲੀ ਆਪਾਂ ਪੁੱਟਤੀ ਆ। ਤੇ ਹਾਂਜੀ, ਹੁਣ ਆਪਾਂ ਕਰਤਾ ਇਹ ਕੰਮ ਸ਼ੁਰੂ। ਇਹ ਟਾਇਲ ਪਹਿਲੋਂ ਜੀ ਫੁੱਟ ਬਾਈ ਫੁੱਟ ਦੀ ਲਾਈ, ਹੁਣ ਆਪਾਂ ਲਾਈ ਆ ਜੀ 40 ਸੈਂਟੀਮੀਟਰ ਵੀ ਸਵਾ ਸਵਾ ਦੀ। ਤੇ ਇਹ ਹੈਗਾ ਜੀ 70 ਕੁ ਫੁੱਟ ਏਰੀਆ ਬਣਦਾ ਸਾਰਾ। ਤੇ ਇੱਕੋ ਹੀ ਕਲਰ ਆਪਾਂ ਲਾਇਆ ਇਹਦੇ ਵਿੱਚ ਵਾਈਟ। ਤੇ ਲਓ ਜੀ, ਇਹ ਆਪਣਾ ਹੋ ਚੱਲਿਆ ਕੰਪਲੀਟ, ਕਰੋ ਚੈੱਕ। ਤੇ ਹਾਂਜੀ, ਇਹ ਹੋ ਗਿਆ ਕੰਪਲੀਟ ਤੇ ਇਹਦੇ ਵਿੱਚ ਭਰ ਦਾਂਗੇ ਗਰਾਊਂਡ। ਤੇ ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਨਾਲ। ਧੰਨਵਾਦ।